ਸਤਿਗੁਰੂ ਦੇ ਕੰਦਰ ਭਾਪੋਏ ਭਾਰੋਂ ਪੁਲਾਉਣੀਆਂ ਪਾ ਦੂਏ ਪਾਠ ਨੇ ਦਦੇ ਨੂੰ ਤਲੈ ਕੜੇ ਹੋਣ ਤੇ ਦੂਏ ਬਣਦਾ ਔਕੜ ਹੈ ਇੱਕ ਇੱਕ ਸਿਆਰੀ ਬਿਹਾਰੀ ਨਾਲ ਬਹੁਤ ਫਰਕ ਪੈਂਦਾ ਹੈ ਇਹ ਤਕਸਾਲ ਤਾਂ ਚੱਲੀ ਇੱਥੋਂ ਅਦੰਦਮੇ ਵਾਲੀ ਜਿਹਨੂੰ ਹਣ ਪਿੰਡਰਾਂ ਵਾਲੀ ਕਹਿ ਕੇ ਯਾਦ ਕੀਤਾ ਜਾਂਦਾ ਸਤਿਗੁਰੂ ਜੀ ਬਰਾਜੇ ਹੋਏ ਸੀ ਉਸ ਵੇਲੇ ਸਿੱਖ ਨੇ ਪੰਗਤੀ ਪੜ੍ਹ ਦਿੱਤੀ ਸੀ ਕਰਤੇ ਕੀ ਮਿਤ ਕਰਤਾ ਜਾਣਾ ਕਹਿ ਜਾਣਾ ਗੁਰਸੂਰਾ ਸੁੱਧ ਪਾਠੇ ਆ ਦਖਣੇ ਓਮਕਾਰ ਵਿੱਚ ਆਉਂਦਾ ਜੋ ਨਰਬਦਾ ਨਦੀ ਦੇ ਕੰਡੇ ਤੇ ਮਾਡਲੇ ਦੇ ਸ਼ਹਿਰ ਵਿੱਚ ਸਤਿਗੁਰ ਜੀ ਪਹੁੰਚੇ ਜਿੱਥੋਂ ਦੇ ਭਾਈ ਗੁਰਦਿਆਲ ਸਿੰਘ ਜੀ ਅੱਜ ਆਪਣੇ ਵਿੱਚ ਬਿਰਾਜਮਾਨ ਮੀਆਂ ਸੰਤ ਵਿੱਚ ਬੈਠੇ ਆ ਜਿਨ੍ਹਾਂ ਨੇ ਭਾਈ ਸੁੱਚਾ ਸਿੰਘ ਦੀ ਦੁਰਗਵਾਲਿਆਂ ਦਾ ਸਾਰਾ ਕੇਸ ਆਪਣੀ ਜ਼ਿੰਮੇਵਾਰੀ ਤੇ ਲੜ ਕੇ ਜਿੱਤ ਪ੍ਰਾਪਤ ਕੀਤੀ ਹੈ ਇਹ ਗੁਰੂ ਘਰ ਪਿਆਰੇ ਵੀ ਉਸ ਸ਼ਹਿਰ ਮਾਂਡਲੇ ਵਿੱਚ ਰਹਿ ਰਹੇ ਹੈ ਦੁਪਹਿਰ ਦੇ ਟਾਈਮ ਵਿੱਚ ਉਹ ਵੀ ਸੰਗਤ ਦੇ ਦਰਸ਼ਨ ਕਰਨਗੇ ਸੰਗਤ ਉਹਨਾਂ ਦੇ ਕਰੇਗੀ ਉੱਥੇ 사ਤੂਰ ਜੀ ਪਹੁੰਚੇ ਹੋਏ ਸੀ ਉੱਥੇ ਸੱਚੇ ਪਾਤਸ਼ਾਹ ਜੀ ਨੇ ਜੋ ਗੁਰੂ ਨਾਨਕ ਦੇਵ ਜੀ ਭੂਆਰੇ ਪੁੱਤਰ ਗੁਰੂ ਘਰ ਪਿਆਰੇ ਸਾਹਿਬ ਨੇ ਉਹਨਾਂ ਦੇ ਬਾਬਾ ਰਾਮ ਥੰਮਣ ਜੀ ਉਹ ਉਸ ਇਲਾਕੇ ਵਿੱਚ ਗੁਰੂ ਨਾਨਕ ਦੇਵ ਜੀ ਨੂੰ ਮਿਲੇਗਾ ਉੱਥੇ ਸੋ ਸਤਗੁਰੂ ਜੀ ਨੇ ਉਹਨਾਂ ਦੇ ਪਰਥਾਏ ਵਾਢ ਹੰਸ ਰਾਗ ਦਾ ਦੂਜਾ ਸ਼ਬਦਾ ਮੋਰੀ ਰੂਣ ਚੁਣ ਲਾਇਆ ਭੈਣੇ ਸਾਵਣ ਆਇਆ ਤਰਮੁੰਦ ਕਤਾਰੇ ਜੇਬੜਾ ਤੇ ਲੋਭੀ ਲੋਭ ਲਭਾਇਆ ਉਹਨਾਂ ਦੇ ਪਰਥਾਏ ਇਹ ਸ਼ਬਦ ਗੁਰੂ ਨਾਨਕ ਦੇਵ ਜੀ ਨੇ ਉੱਥੇ ਉਚਾਰਿਆ ਸੀ ਬਖਸ਼ਿਸ਼ ਕੀਤੀ ਸੀ ਤੇ ਦੱਖਣੀ ਓੰਕਾਰ ਦੀ ਬਾਣੀ ਦੀ ਉਹਨਾਂ ਦੇ ਮਲਾਪ ਵਿੱਚ ਹੋਰ ਵੀ ਪਿਆਰੇ ਮਿਲੇ ਹੈ ਇਸ ਪਾਸੇ ਨਾ ਪਾਣਾ ਟਾਈਮ ਹੋ ਗਿਆ ਥੋੜਾ ਟਾਈਮ ਬਾਕੀ ਰਹਿੰਦਾ ਹੈ ਸ਼ਬਦ ਦੀ ਕਥਾ ਵੀ ਪੂਰੀ ਕਰਨੀ ਹੈ ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਰਪਾਲਤਾ ਕੀਤੀ ਉਸ ਬਾਣੀ ਦਾ ਜਾਪ ਅਨੰਦਪੁਰ ਦੀ ਥੇੜੀ ਤੇ ਸਿੱਖ ਸਿੰਘ ਪੜ ਰਿਹਾ ਸੀ ਸੋ ਇਸ ਪੰਗਤੀ ਨੂੰ ਪੜਦਿਆਂ-ਪੜਦਿਆਂ ਉਹਨੇ ਇਹ ਉਚਾਰਨ ਵਿੱਚ ਕਹਿ ਦਿੱਤਾ ਕਰਤੇ ਕੀ ਮਿਤ ਕਰਤਾ ਜਾਣਾ ਕਿਹ ਜਾਣਾ ਕਹਿੰਦੇ ਤਾਂ ਕੇ ਅੱਖਰ ਵਰਤਿਆ ਦਲਾਵਾਂ ਨੂੰ ਲਾ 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 ਦਿੱਤੀ ਸਤਿਗੁਰੂ ਨੇ ਉਸ ਵੇਲੇ ਆਵਾਜ਼ ਦਿੱਤੀ ਸਿੰਘ ਵਸਤੀ ਜਾਪ ਕਰ ਰਿਹਾ ਸੀ ਸੁਣੀ ਨਾਲ ਸਤਿਗੁਰੂ ਨੇ ਚਪੇੜਾਂ ਮਰਵਾਈਆਂ ਸੇਖ ਨੇ ਬੇਨਤੀ ਕੀਤੀ ਕਿ ਆਪ ਜੀ ਦਾ ਹੁਕਮ ਹੈ ਨਾਮ ਸੁਣਿਆ ਜਾਉ ਦੂਰ ਹੋ ਭਾਗਾ ਮਰਤ ਮਾਰੇ ਹਰ ਜੀਓ ਬੇਪਰਵਾਹ ਏ ਇਥੇ ਕੁੱਟ ਪੈਂਦੀ ਏ ਆਪ ਜੀ ਹੁਕਮ ਜਮਦੂਤ ਦੂਰ ਹੋਵੇਗਾ ਮਹਾਰਾਜ ਨੇ ਅੰਗ ਆਪਣਾ ਕੀਤਾ ਕਿ ਸੰਗਾ ਤੈਨੂੰ ਚਪੇੜ ਵੱਜੀ ਦੀ ਪੀੜ ਹੈ ਕਿ ਸਾਡੇ ਅੰਗ ਕੱਟੇ ਦੀ ਤੈਨੂੰ ਕੋਈ ਪੀੜ ਨਹੀਂ ਉਸ ਨਾਲੇ ਸਿੱਖ ਚੜਨੀ ਪਿਆ ਭਾਈ ਦਾਸ ਸਿੰਘ ਜੀ ਕੋਲ ਖੜੇ ਸੀ ਪੈਰੇ ਤੇ ਮਹਾਵਲੀ ਸੂਰਮੇ ਸ੍ਰੀ ਸਾਹਿਬ ਸਾਡੇ ਤਨ ਫੁੱਟੀ ਗਾਤ੍ਰੇ ਹੈ ਹੁਣ ਤਾਂ ਕਹਿੰਦੇ ਕੰਗੇਵਾਲੀ ਨਾਲ ਇਸ਼ਾਰ ਲੈਂਦੇ ਆ ਪਰ ਦੇਗ ਦੇ ਵਿੱਚ ਭੇਟਾ ਕਰਨੀ ਆ ਪ੍ਰਸ਼ਾਦ ਵਿੱਚ ਕਦੇ ਕੰਗੇਵਾਲੇ ਨੂੰ ਕਹਿ ਕੇ ਵੇਖਿਓ ਰੱਬ ਨਾ ਕਰੇ ਕਿਤੇ ਕੰਗੇਵਾਲੀ ਕਿਰਪਾ ਨਾ ਹੱਥੋਂ ਛੁੱਟ ਜਾਵੇ ਤੇ ਪ੍ਰਸ਼ਾਦ ਦੀ ਈ ਕੋਲ ਮਿਲ ਜਾਵੇਗੀ ਖਾ ਕੇ ਭਾਵੇਂ ਲੱਭੇ ਛੱਕੇ ਉਸ ਤਰ੍ਹਾਂ ਤਲਬਣੀ ਨਹੀਂ ਘੱਟ ਤੋਂ ਘੱਟ ਨੋ ਇੱਚ ਪਹਿਨੀ ਚਾਹੀਦੀ ਹੈ ਵੱਡੀ ਭਾਵੇਂ ਜਿੰਨੀ ਮਰਜ਼ੀ ਪਹਿਨੋ ਸਭ ਭਾਈ ਦਾਸ ਸਿੰਘ ਜੀ ਸ਼ਾਸਤਰ ਧਾਰੀ ਪੈਰੇ ਤੇ ਖੜੇ ਹੈ ਹੱਥ ਜੋੜ ਕੇ ਬੇਨਤੀ ਕੀਤੀ ਗੁਰੂ ਜੀ ਅਰਥਾ ਤੋਂ ਮੇਰਾ ਗੁਰਬਾਣੀ ਸੁਧਨੀ ਪੜੀ ਜਾ ਸਕਦੀ ਕਿਰਪਾ ਕਰਕੇ ਅਰਥ ਪੜਾਵਾਂ ਹੱਥ ਜੋੜ ਕੇ ਭਾਈ ਦਾਸ ਸਿੰਘ ਜਿਸ ਵੇਲੇ ਕਹਿਆ ਕਲਗੀ ਤਰਜ ਨੇ ਉੱਤਰ ਦਿੱਤਾ ਸਿੰਘਾ ਹੁਣ ਜੰਗਾਂ ਜੁੱਧਾਂ ਦਾ ਟਾਈਮ ਹੈ ਅਸੀਂ ਤੁਹਾਡੇ ਨਾਲ ਬਚਨ ਬੰਧਾ ਕਹੇ ਅਸੀਂ ਵੀ ਦਿੰਨੇ ਅੱਜ ਕੱਲ ਅਸੀਂ ਬਚਨ ਬੰਧਾ ਐ ਸੇ ਫਲਾਣਾ ਕੁਝ ਪਰ ਪਤਾ ਨਹੀਂ ਕਦੋਂ ਜੂਸ ਨੂੰ ਵਿੱਚ ਦੀ ਲੰਘ ਜਾਣਾ ਐ ਕਿਦਾਂ ਸ਼ਾਂਦ ਨਾਲ ਲੰਘੇ ਕੰਮ ਕਰੜਾ ਜਿਹਾ ਪਿੱਛੇ ਤਾਂ ਲੰਘਦਾ ਰਹਿ ਪਰਨ ਕਰਕੇ ਵੀ ਫੇਰ ਵੀ ਵਿਗਾੜ ਪੈਂਦਾ ਰਿਹਾ ਉਸ ਵਾਲੇ ਗੁਰੂ ਸਾਹਿਬ ਨੇ ਕਿਹਾ ਭਾਈ ਦਾਸ ਸਿੰਘ ਅਸੀਂ ਤੁਹਾਡੇ ਨਾਲ ਬਚਨ ਬੰਧਾ ਹੈ ਸਮਾ ਆਵੇਗਾ ਜੰਗ ਤੋਂ ਵੇਲੇ ਹੋ ਕੇ ਤੁਹਾਨੂੰ ਗੁਰੂ ਕੀ ਬਾਣ ਦੇ ਅਰਥ ਸਿਖਾਵਾਂਗੇ ਸੋ ਸਤਿਗੁਰੂ ਜੀ ਨੇ ਦਮਦਮਾ ਸਾਹਿਬ ਪਹੁੰਚ ਕੇ ਧੀਰਮਾਨ ਦੀ ਕੁੱਟਣ ਦੀ ਤੀਨ ਨੂੰ ਪ੍ਰਗਟ ਕਰਨ ਵਾਸਤੇ ਜਿਹਦਾ ਸਰੂਪ ਨਹੀਂ ਸੀ ਦਿੱਤਾ ਪਾਚੀ ਸਿੰਘ ਕਰਤਾਰਪੁਰ ਤੋਂ ਲੈਣ ਆਏ ਸੀ ਦਾਸ ਸਿੰਘ ਦੇ ਸਮੇਤ ਵਾਪਸ ਮੋੜ ਦਿੱਤੇ ਤਾਨਾ ਮਾਰਿਆ ਸੀ ਜੇ ਗੁਰੂ ਨਾਨਕ ਦੇਵ ਜੀ ਦਾ ਰੂਪ ਆ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕੰਠੋਂ ਕਿਉਂ ਨਹੀਂ ਚੌਰਨ ਕਰ ਲੈਂਦੇ ਤਾਂ ਮੇਰੇ ਚੋਦੀ ਪ੍ਰੀਤਮ ਸੱਚੇ ਪਾਤਸ਼ਾਹ ਜੀ ਨੇ ਜੋ ਤੋਹਾ ਜੁਗਤ ਸਾਇਸਾ ਕਾਇਆ ਫੇਰ ਪਲਟਿਆ ਇਹਨੂੰ ਦੁਨੀਆਂ ਦੇ ਵਿੱਚ ਹੋਰ ਪ੍ਰਭਾਵਪੂਰਤ ਕਰਨ ਵਾਸਤੇ ਸੱਚੇ ਪਾਤਸ਼ਾਹ ਨੇ ਵੀਰ ਆਸਣ ਲਾਇਆ ਹੈ ਭਾਈ ਮਨੀ ਸਿੰਘ ਬੰਦਬੰਦ ਕਟਵਾਉਣ ਵਾਲੇ ਮਹਾਬਲੀ ਯੋਧੇ ਤਕਸਾਲ ਦੇ ਮੁਖੀ ਨੂੰ ਸੇਵਾ ਸੌਂਪੀ ਭਾਵੇਂ ਸੇਵਾ ਦੇ ਟਾਈਮ ਤੇ ਬੇਨਤੀ ਕੀਤੀ ਗਈ ਪਿਤਾ ਜੀ ਇਹ ਨਹੀਂ ਛੇਤੀ ਕਲਮਾ ਕਿਵੇਂ ਚਲਾਵਾਂਗਾ ਉਸ ਵੇਲੇ ਹੁਕਮ ਹੋਇਆ ਹੈ ਕਿ ਤੁਹਾਨੂੰ ਤੇ ਮਾਣ ਮਿਲਣਾ ਹੈ ਜਾਣਮ ਆਪਣੇ ਆਪ ਪ੍ਰਕਾਰਪੁਰ ਕੀ ਕਿਰਪਾ ਨਾਲ ਚੱਲੇਗੀ ਉਸ ਵੇਲੇ ਭਾਈ ਮਨੀ ਸਿੰਘ ਜੀ ਆਕਾਗਰਮਨ ਹੋ ਕੇ ਬੈਠ ਗਏ ਗੁਰੂ ਸਾਹਿਬ ਵੀਰ ਆਸਨੋ ਕੇ ਚੌਕੜਾ ਮਾਰ ਕੇ ਨਹੀਂ ਚੋਜੀ ਪ੍ਰੀਤ ਨੇ ਵੀਰ ਆਸਨੋ ਕੇ ਬਾਣੀ ਆਚਾਰੀ ਹੈ ਵੀਰ ਆਸਨੋ ਕੇ ਖੰਡੇ ਬਾਤ ਦਾ ਅਮਰ ਤਿਆਰ ਕੀਤਾ ਹੈ ਵੀਰ ਆਸਨੋ ਕੇ ਬਾਣੀ ਇੱਕ ਓਮਕਾਰ ਤੋਂ ਲੈ ਕੇ 18 10 20 ਤੱਕ ਇੱਕ ਇੱਕ ਅੱਖਰ ਸਿਹਾਰੀ ਬਿਹਾਰੀ ਔਕੜ ਗੁਲੇਕੜੇ ਬਿੰਦੀ ਆਰ ਕੋਚਾਰਨ ਕੀਤਾ ਹੈ ਇੱਕ ਵੀ ਲਗ ਮਾਟਰ ਦਾ ਫਰਕ ਨਹੀਂ ਪੈਣ ਦਿੰਦਾ 9 ਮਹੀਨੇ 9 ਦਿਨ 9 ਘੜੀਆਂ ਤੇ 9 ਪਲਾਂ ਵਿੱਚ ਸੱਚੇ ਪਾਤਸ਼ਾਹ ਨੇ ਅੰਮ੍ਰਿਤ ਵੇਲੇ ਤੋਂ ਲੈ ਕੇ 12 ਵਜੇ ਤੱਕ ਬਾਣੀ ਉਚਾਰਨ ਕੀਤੀ ਤੇ 12 ਵਜੇ ਤੋਂ ਲੈ ਕੇ ਸ਼ਾਮ ਦੇ ਟਾਈਮ ਤੱਕ ਰਾਤ ਸਭ ਤੋਂ ਪਹਿਲੇ ਸਮੇਂ ਤੱਕ ਆਪ ਸਤਿਗੁਰੂ ਅਰਥ ਕਰਿਆ ਕਰਦੇ ਭਾਈ ਮਨੀ ਸਿੰਘ ਦੀ ਪਾਠ ਕਰਿਆ ਕਰਦੇ ਤੇ ਬਾਕੀ ਦੇ ਸਿੰਘ ਬੈਠ ਕੇ ਬਾਣੀ ਸੁਣਿਆ ਕਰਦੇ ਉਹ ਤਾਂ ਗੁਰੂ ਜਾਣਦਾ ਹੈ ਤੇ ਜ्यों ਸਿੰਘ ਜਾਣਦੇ ਐ ਜਦੋਂ ਸਤਿਗੁਰੂ ਜੀ ਆਪ ਵਰਕਰ ਅਰਥ ਕਰਦੇ ਹੋਣਗੇ ਤੇ ਬ੍ਰਹਮ ਗਿਆਨੀ ਪਾਠ ਕਰਦਾ ਹੋਵੇਗਾ ਤੇ ਬ੍ਰਹਮ ਗਿਆਨੀ ਬਾਬਾ ਦੀਪ ਸਿੰਘ ਜੀ ਵਰਗੇ ਜੋ ਇਹ ਸੁਣਦੇ ਹੋਣਗੇ ਉਹਦੇ ਬਾਰੇ ਤਾਂ ਇਹ ਇੰਨੇ ਕਹਿਣਾ ਬਣਦਾ ਹੈ ਕਹਿ ਤੈ ਕੋ ਸੋਭਾ ਨਹੀਂ ਦੇਖਾਈ ਪ੍ਰਵਾਹ ਟੁਕਦਾ ਹੋਵੇਗਾ ਬਾਕੀ ਕੀ ਕਹਿ ਕੇ ਦੱਸੇਗਾ ਕਹੋ ਕਬੀਰ ਗੁੰਗਾ ਗੁੜ ਖਾਇਆ ਪੁੱਛੇ ਤੇ ਕਿਆ ਕਹੀਆ ਕੱਚਾ ਮਾਰ ਕੇ ਖੁਸ਼ੀ ਦਾ ਪ੍ਰਗਟਾਵਾ ਕਰਤੋਂ ਹਰ ਭਾਵੀ ਹੋ ਸਕਦਾ ਕਿ ਇਹਨੂੰ ਕੋ ਜਾਨੰਦ ਆਇਆ ਦੱਸਿਆ ਨਹੀਂ ਜਾ ਸਕਦਾ ਕੁਰਬਾਨੀ ਦਾ ਆਨੰਦ ਐਸਾ ਹੈ ਫਰੀਦਾ ਸ਼ੱਕਰਖੰਡ ਮਿਵਾਤ ਗੁੜ ਮੱਖਾ ਮਾਝਾ ਦੁੱਧ ਸੱਤੇ ਵਸਤੂ ਮਿੱਠੀਆਂ ਰੱਬ ਨਾ ਪੂਜਣ ਤੁੱਧ ਐਸਾ ਰਸਾ ਕੁਰਬਾਨੀ ਦਾ ਖਾਲਸਾ ਜੀ ਸੋ ਸਤਗੁਰੂ ਜੀ ਨੇ ਸਾਰੀ ਬਾਣੀ ਉਚਾਰਨ ਕੀਤੀ 48 ਸਿੰਘਾਂ ਨੇ ਅਰਥ ਪੜੇ ਪੜੇ 46 ਬਦੇ ਮੁਕਤ ਹੋਏ ਬਾਬਾ ਮਨੀ ਸਿੰਘ ਤੇ ਬਾਬਾ ਦੀਪ ਸਿੰਘ ਸਾਹਿਬ ਤੋਂ ਅੱਗੇ ਸੇਵਾ ਲਈ ਕਈਆਂ ਕਵੀਆਂ ਦਾ ਕਈਆਂ ਗ੍ਰੰਥਾਂ ਦਾ ਇੱਥੇ ਖਿਆਲ ਆ ਪਰ ਟਕਸਾਲ ਦਾ ਖਿਆਲ ਨਹੀਂ ਕਈਆਂ ਦਾ ਖਿਆਲ ਆ ਕਿ ਬਾਬਾ ਮਨੀ ਸਿੰਘ ਨੇ ਗੋਟਕਤ ਪੋਥੀਆਂ ਬਣਾ ਦਿੱਤੀਆਂ ਗੁਰੂ ਸਾਹਿਬ ਨੇ श्राप ਦੇ ਦਿੱਤਾ ਕਿ ਤੁਹਾਡਾ ਬੰਦ-ਬੰਦ ਕੱਟਿਆ ਜਾਏਗਾ ਬਾਬਾ ਦੀਪ ਸਿੰਘ ਜੀ ਨੇ ਵਕਰੀ ਲਿਖ ਲਿਖ ਦਿੱਤੀ ਉਹਨਾਂ ਨੂੰ श्रापਵਾ ਤੁਹਾਡਾ ਸਿਰ ਕੱਟਿਆ ਜਾਏਗਾ ਇਹ ਸਾਰਾ ਸਰਗੰਤ ਹੈ ਗੁਰਮਤ ਮਤਬਕ ਕਰੀ ਖਾਲਸਾ ਜੀ ਇਹ ਨੂੰ ਸ਼ਰਾਪ ਕਹੋਗੇ ਜਾਂ ਵਰ ਕਹੋਗੇ ਗੁਰੂ ਸਾਹਿਬ ਨੇ ਵਰ ਦਿੱਤਾ ਹੈ ਕਿ ਮਨੀ ਸਿੰਘ ਜੀ ਤੁਹਾਡਾ ਭਾਵੇਂ ਬੰਦ-ਬੰਦ ਕੀਤਾ ਜਾਏ ਤੁਹਾਡੇ ਆਨੰਦ ਵਿੱਚ ਫਰਕ ਨਹੀਂ ਪਵੇਗਾ ਇਹ ਫਰਕ ਨਹੀਂ ਪਵੇਗਾ ਸ਼ਰਾਪ ਹੈ ਕਿ ਵਰ ਹੈ ਬਾਬਾ ਦੀਪ ਸਿੰਘ ਜੀ ਨੂੰ ਵਰ ਦਿੱਤਾ ਸੇਵਾ ਕਰੋ ਸਾਲ ਦੇ ਪੜਾਓ ਸਮਾਵੇਗਾ ਧਰਮ ਦੀ ਰਾਖੀ ਵਾਸਤੇ ਜੂਝੋਗੇ ਤੁਹਾਡਾ ਭਾਵੇਂ ਸੀਸ ਘਰ ਤੋਂ ਜੁਦਾ ਹੋ ਜਾਵੇ ਵੱਖਰਾ ਹੋ ਜਾਵੇ ਤੁਹਾਡੇ ਇਸ ਬ੍ਰह्म ਗਿਆਨ ਦੇ ਆਨੰਦ 'ਚ ਫਰਕ ਅੰਤਰ ਨਹੀਂ ਪਵੇਗਾ ਕਿ ਇਹ ਵਰ ਹੈ ਕਿ ਸਰਾਪ ਹੈ ਵਰਦਤਾ ਗੁਰੂ ਜੀ ਨੇ ਸੋ ਖਾਲਸਾ ਦੀ ਉੱਥੇ ਕਿਰਪਾਲਤਾ ਕੀਤੀ ਇਹ ਟਕਸਾਲ ਕਿਉਂ ਚਲਾਉਣੀ ਪਈ ਕਿ ਕੇ ਦੇ ਕਾਇਦੇ ਥਾ ਕੇ ਪੜਿਆ ਕਾਇਦਾ ਅਰਥ ਹੈ ਕਰਤੇ ਕੀ ਮਿਤ ਕਰ ਕੇ ਪਰਮੇਸ਼ਰ ਕੀ ਦੀ ਮਿੱਤ ਮਰਜਾਦਾ ਨੂੰ ਕਰਤਾ ਆਕਾਲ ਪੁਰਖ ਜਾਣਦਾ ਹੈ ਤੇ ਕਹੇ ਜੋ ਅਥਵਾ ਗੁਰੂ ਸੂਰਮਾ ਜਾਣਦਾ ਹੈ ਤੇ ਜੇ ਲਾਜਾਂਗੇ ਕਿ ਉਹਦਾ ਅਰਥ ਬਣੇਗਾ ਕਰਤੇ ਪਰਮੇਸ਼ਰ ਦੀ ਮਿੱਤ ਮਰਜਾਦਾ ਨੂੰ ਕਰਤਾ ਤਾਂ ਜਾਣਦਾ ਪਰ ਕਿ ਕੀ ਜਾਣਦਾ ਗੁਰੂ ਸੂਰਮਾ ਭਾਵ ਕੁਝ ਵੀ ਨਹੀਂ ਜਾਣਦਾ ਤੇ ਜੇ ਗੁਰੂ ਨਹੀਂ ਜਾਣਦਾ ਤੇ ਫਿਰ ਮਨੁੱਖ ਕਿੱਥੋਂ ਜਾਣੇਗਾ ਇਸ ਵਾਸਤੇ ਖਾਲਸਾ ਜੀ ਬਾਣੀ ਜਿਤਨੀ ਸੁਧ ਪੜਾਂਗੇ ਉਹਨਾਂ ਆਨੰਦ ਆਵੇਗਾ ਭਾਦ ਦੂਏ ਭਰਮ ਪੁਲਾਣੀਆਂ ਤੇ ਜੇ ਭਾਦ ਦੂਏ ਪੜਾਂਗੇ ਤੇ ਤਲੈਂਕੜੇ ਲਾਉਣੇ ਪੈਣਗੇ ਇਸ ਵਾਸਤੇ ਕੋਲੋਂ ਕੋਈ ਲਗਮਤ ਨਹੀਂ ਲਾਉਣੀ ਸੋ ਪੜੋ ਪਾਉਠੋਣ ਭਾਦ ਦੂਏ ਭਰਮ ਪੁਲਾਣੀਆਂ ਸਤੁਰ ਜੀ ਕਹਿੰਦੇ ਭਾਈ ਭਾਦ ਦੂਏ ਭਾਰੋਂ ਪੁਲਾਣੀਆਂ ਜਿਵੇਂ ਕੋਈ ਇਸਤਰੀ ਹੋਵੇ ਕੋ ਲਖਣੀ ਖੋਤੇ ਕਰਮਾ ਵਾਲੀ ਪਤੀਪਰਤਾ ਧਰਮ ਨੂੰ ਤਿਆਗ ਕੇ ਪਰਪੁਰਖਾਂ ਨਾਲ ਪਿਆਰ ਕਰਨ ਵਾਲੀ ਸੋ ਭਾਵੇਂ ਪਤੀ ਕਿਤਨਾ ਸੁੰਦਰ ਹੋਵੇ ਖੋਤੇ ਵਰਗਾ ਸੁਭਾਅ ਹੋ ਜਾਂਦਾ ਹੈ ਖੋਤੇ ਨੂੰ ਦੌੜਨਾ ਪਾਓ ਚੰਗੀ ਨਿਹਾਰੀ ਪਾਓ ਨਹੀਂ ਚਰਦਾ ਰੂੜੀਆਂ ਵਿੱਚ ਜਾ ਕੇ ਤੇ ਕੱਖ ਆਦਿਕ ਖਾਣ ਦਾ ਸ਼ਕੀਨ ਹੁੰਦਾ ਉਹ ਖੋਤੇ ਵਰਗੇ ਸੁਭਾਅ ਵਾਲੀ ਨੂੰ ਛੁੱਟੜੀ ਸਤਰੀ ਹੈ ਉਹਦਾ ਸੁਭਾਅ ਵੀ ਐਸਾ ਹੀ ਹੁੰਦਾ ਹੈ ਪਾਵੇਂ ਕਿਤਨਾ ਪਤੀ ਸੁੰਦਰ ਹੋਵੇ ਜਵਾਨ ਹੋਵੇ ਚੰਗੇ ਗੁਣਾ ਵਾਲਾ ਹੋਵੇ ਨੇਕ ਸੁਭਾਅ ਵਾਲਾ ਹੋਵੇ ਪਰ ਛੁੱਟੜੀ ਇਸਤਰੀ ਜਿਹੜੀ ਆ ਉਹ ਤਾਂ ਵੀ ਖੋਤੇ ਦੇ ਤਰ੍ਹਾਂ ਪਰ ਪੁਰਖਾਂ ਨਾਲ ਪਿਆਰ ਕਰਦੀ ਵਿਸ਼ੇਵਕਾਰ ਰੂਪੀ ਕੱਖਾਂ ਨੂੰ ਚੁਗਣ ਵਾਸਤੇ